ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਤੁਹਾਡਾ ਸਭ ਦਾ ਸਵਾਗਤ ਹੈ ਮੇਰੇ ਚੈਨਲ Rozmara Quotes 'ਤੇ। ਅੱਜ ਮੈਂ ਇੱਕ ਨਵੀਂ ਕਹਾਣੀ ਨਾਲ ਪੇਸ਼ ਹੋ ਰਹੀ ਹਾਂ। ਅੱਜ ਦੀ ਕਹਾਣੀ ਇਸ ਤਰ੍ਹਾਂ ਹੈ ਕਿ ਇੱਕ ਨੂਰ ਨਾਮ ਦੀ ਲੜਕੀ ਹੈ ਜੋ ਹਮੇਸ਼ਾ ਜ਼ਿੰਦਗੀ ਵਿੱਚ ਹਾਰਦੀ ਹੀ ਆ ਰਹੀ ਸੀ। ਪੜ੍ਹਾਈ ਵਿੱਚ ਵੀ ਉਹ ਕੁਝ ਜ਼ਿਆਦਾ ਠੀਕ ਨਹੀਂ ਸੀ ਅਤੇ ਜਦੋਂ ਵੀ ਕੋਈ ਇੰਟਰਵਿਊ ਦਿੰਦੀ ਤਾਂ ਉਹ ਚੰਗੇ ਨਾ ਜਾਂਦੇ। ਉਹ ਹਮੇਸ਼ਾ ਸੋਚਦੀ ਕਿ ਉਸਦੀ ਕਿਸਮਤ ਇਸ ਤਰ੍ਹਾਂ ਕਿਉਂ ਹੈ। ਇੱਕ ਦਿਨ ਉਹ ਆਪਣੀ ਦਾਦੀ ਕੋਲ ਬੈਠੀ ਅਤੇ ਬੋਲੀ, ਦਾਦੀ ਜੀ, ਮੇਰੇ ਨਾਲ ਇੱਦਾਂ ਕਿਉਂ ਹੁੰਦਾ ਹੈ? ਮੇਰਾ ਹਰ ਕੰਮ ਕਿਉਂ ਨਹੀਂ ਬਣਦਾ? ਮੈਂ ਤਾਂ ਹਰ ਰੋਜ਼ ਕੋਸ਼ਿਸ਼ ਕਰਦੀ ਪਈ ਹਾਂ। ਤਾਂ ਦਾਦੀ ਕਹਿੰਦੀ, ਕੋਈ ਗੱਲ ਨਹੀਂ ਪੁੱਤ, ਤੂੰ ਹਰ ਰੋਜ਼ ਇੱਕ ਹੋਰ ਕਦਮ ਚੱਲੀ ਜਾ। ਜੇ ਅੱਜ ਹਾਰ ਗਈ ਹੈ ਤਾਂ ਕੱਲ੍ਹ ਹੋਰ ਤਿਆਰੀ ਕਰ। ਤੂੰ ਰੋਜ਼ ਦਾ ਇਹ ਅਸੂਲ ਬਣਾ ਲਾ। ਤਾਂ ਨੂਰ ਨੇ ਇਹ ਗੱਲ ਦਾਦੀ ਦੀ ਆਪਣੇ ਦਿਲ ਵਿੱਚ ਠਾਣ ਲਈ ਅਤੇ ਕਹਿੰਦੀ, ਮੈਂ ਹਰ ਰੋਜ਼ ਇੱਕ ਹੋਰ ਕਦਮ ਲਵਾਂਗੀ। ਅਤੇ ਇਸੇ ਤਰ੍ਹਾਂ ਉਹ ਜ਼ਿੰਦਗੀ ਵਿੱਚ ਛੋਟੇ ਛੋਟੇ ਕਦਮ ਲੈਂਦੀ ਗਈ ਅਤੇ ਇੱਕ ਦਿਨ ਉਹ ਇੱਕ ਮਸ਼ਹੂਰ ਮੋਟੀਵੇਸ਼ਨਲ ਸਪੀਕਰ ਬਣ ਗਈ। ਅਤੇ ਉਹ ਆਪ ਦੱਸਦੀ ਹੈ ਕਿ ਜਿੱਤ ਵੱਡੀਆਂ ਲੰਮੀਆਂ ਛਾਲਾਂ ਨਾਲ ਨਹੀਂ, ਸਿਰਫ ਰੋਜ਼ ਦੇ ਛੋਟੇ ਛੋਟੇ ਕਦਮਾਂ ਨਾਲ ਆਉਂਦੀ ਹੈ। ਅਤੇ ਅੱਜ ਦਾ ਰੋਜ਼ਮਰਾ ਕੋਟ ਇਹ ਹੈ ਕਿ ਜਿੱਥੇ ਹੌਂਸਲਾ ਹੁੰਦਾ ਹੈ, ਉੱਥੇ ਰਾਹ ਆਪਣੇ ਆਪ ਬਣ ਜਾਂਦੇ ਨੇ ਅਤੇ ਹਰ ਰੋਜ਼ ਇੱਕ ਹੋਰ ਕਦਮ ਤੈਨੂੰ ਮੰਜ਼ਿਲ ਦੇ ਨੇੜੇ ਲੈ ਕੇ ਜਾ ਸਕਦੀ ਹੈ। ਤਕਦੀਰ ਦੇ ਹਥਿਆਰ ਨਹੀਂ, ਪਰ ਹੌਂਸਲੇ ਦੀ ਤਲਵਾਰ ਚਲਾਉਣੀ ਪੈਂਦੀ ਹੈ। ਰੋਜ਼ਮਰਾ ਤਰ੍ਹਾਂ ਦੀ ਕੋਸ਼ਿਸ਼ ਹੀ ਤੇਰਾ ਅਸਲੀ ਹਥਿਆਰ ਹੈ। ਆਪ ਸਭ ਦਾ ਧੰਨਵਾਦ ਮੇਰੀ ਵੀਡੀਓ ਦੇਖਣ ਲਈ। ਚੈਨਲ ਨੂੰ ਸਬਸਕ੍ਰਾਈਬ ਕਰੋ।